ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ। ਜੁਆਇੰਟ ਫੋਰਮ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਮੁਲਾਜ਼ਮ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ। ਜੁਆਇੰਟ ਫੋਰਮ ਜਿੰਦਾਬਾਦ! ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਅੱਜ ਜੁਆਇੰਟ ਫੋਰਮ ਤੇ ਏਕਤਾ ਮੰਚ ਪੰਜਾਬ ਦੇ ਸੱਦੇ ਤੇ ਜੋ ਪੰਜਾਬ ਦੇ ਪੂਰੇ ਹੀ ਸੂਬੇ ਅੰਦਰ ਡਿਵੀਜ਼ਨ ਪੱਧਰ ਦੇ ਉੱਤੇ ਅਰਥੀ ਫੂਕ ਮੁਜ਼ਾਹਰੇ ਕੀਤੇ ਜਾ ਰਹੇ ਆ, ਉਹਦਾ ਸਭ ਤੋਂ ਵੱਡਾ ਕਾਰਨ ਇਹ ਆ ਕਿ ਪੰਜਾਬ ਸਰਕਾਰ ਵੱਲੋਂ, ਮੁੱਖ ਮੰਤਰੀ ਵੱਲੋਂ ਬਾਰ-ਬਾਰ ਪੈਨਸ਼ਨਰ ਅਤੇ ਮੁਲਾਜ਼ਮ ਆਗੂਆਂ ਨੂੰ ਮੀਟਿੰਗਾਂ ਦੇ ਕੇ ਮੁੱਕਰ ਜਾਣ ਕਰਕੇ ਜਿਹੜਾ ਇਹ ਜੁਆਇੰਟ ਫੋਰਮ ਨੂੰ ਇਸ ਸੰਘਰਸ਼ ਵਾਸਤੇ ਮਜਬੂਰ ਹੋਣਾ ਪਿਆ, ਜਿਹਦੇ ਤਹਿਤ ਆਪਾਂ 21 ਤਰੀਕ ਤੋਂ ਲੈ ਕੇ 31 ਤਰੀਕ ਤੱਕ ਜਿਹੜਾ ਵਰਕ ਟੂ ਰੂਲ ਸਾਰੇ ਹੀ ਬਿਜਲੀ ਬੋਰਡ ਦੇ ਮੁਲਾਜ਼ਮ ਕੰਮ ਕਰਨਗੇ, ਜਿਹਦੇ 'ਚ 8 ਘੰਟੇ ਹੀ ਕੰਮ ਮੁਲਾਜ਼ਮਾਂ ਵੱਲੋਂ ਕੀਤਾ ਜਾਊਗਾ। ਜੇਕਰ ਇਹ ਉਸ ਤੋਂ ਬਾਅਦ ਜਿਹੜਾ ਕੋਈ ਕੰਮ ਪੈਂਦਾ ਤੇ ਸਾਡਾ ਕੋਈ ਵੀ ਮੁਲਾਜ਼ਮ ਨਾ ਤਾਂ ਫੋਨ ਸੁਣੇਗਾ ਔਰ ਨਾ ਹੀ ਕੰਮ ਕਰੇਗਾ। ਔਰ ਇਹ ਸੰਘਰਸ਼ ਸਾਡਾ ਲਗਾਤਾਰ ਇਸੇ ਤਰੀਕੇ ਨਾਲ ਚੱਲਦਾ ਰਹੂਗਾ। ਜੇਕਰ ਸਰਕਾਰ ਦੇ ਕੰਨ ਦੇ ਉੱਤੇ ਫਿਰ ਵੀ ਜੂੰ ਨਾ ਸਰਕੀ ਤੇ ਜਿਵੇਂ ਕਿ ਪਹਿਲਾਂ ਸਾਡੀ ਜਿਹੜੇ ਕਮੇਟੀ ਵੱਲੋਂ ਫੈਸਲਾ ਕੀਤਾ ਗਿਆ ਕਿ ਜੋ ਬਿਜਲੀ ਮੰਤਰੀ ਆ, ਉਹਦੀ ਰਿਹਾਇਸ਼ ਦਾ ਅਗਲੇ ਦਿਨਾਂ ਦੇ ਵਿੱਚ ਘਿਰਾਓ ਕੀਤਾ ਜਾਊਗਾ ਔਰ ਇੱਕ ਜ਼ੋਰਦਾਰ ਸੰਘਰਸ਼ ਜਿਹੜਾ ਉਹ ਬਿਜਲੀ ਬੋਰਡ ਦੇ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਵੱਲੋਂ ਕੀਤਾ ਜਾਊਗਾ। ਔਰ ਸਾਡਾ ਜਿਹੜਾ ਇਹ ਮਜਬੂਰੀ ਆ, ਬਹੁਤ ਸਾਡੀਆਂ ਸਾਰੀਆਂ ਮੰਗਾਂ ਜਿਹੜੀਆਂ, ਸਾਡਾ ਬਹੁਤ ਵੱਡਾ ਡੀਏ ਦਾ ਹਿੱਸਾ ਔਰ ਇਸੇ ਤਰੀਕੇ ਨਾਲ ਸਾਡੀ ਪੇ ਬੈਂਡ ਦਾ ਜਿਹੜਾ ਬਕਾਇਆ ਔਰ ਹੋਰ ਸਾਡੇ ਜਿਹੜੇ ਮੁਲਾਜ਼ਮ ਪੰਜਾਬ ਸਰਕਾਰ ਵੱਲੋਂ ਜਿਹੜਾ ਬਿਜਲੀ ਬੋਰਡ ਵਿੱਚ ਭਰਤੀ ਨਾ ਕਰਨਾ ਔਰ ਸਾਡੇ ਜਿਹੜੇ ਆ ਆਰਟੀਐਮ ਤੇ ਹੋਰ ਜਿਹੜੇ ਆ ਜਿਹੜੇ ਛੋਟੇ ਮੁਲਾਜ਼ਮ ਆ, ਉਹਨਾਂ ਦੀਆਂ ਜਿਹੜੀਆਂ ਪੂਰਾ ਤਨਖਾਹ ਸਕੇਲ ਨਾ ਦੇਣਾ, ਇਸ ਤਰੀਕੇ ਨਾਲ ਬਹੁਤ ਸਾਰੀਆਂ ਮੰਗਾਂ, ਜਿਹਦੇ ਕਰਕੇ ਅੱਜ ਜੋ ਮੁਲਾਜ਼ਮਾਂ ਦੇ ਉੱਤੇ ਮੁਲਾਜ਼ਮਾਂ ਦੀ ਕਮੀ ਹੋਣ ਕਰਕੇ ਪ੍ਰੈਸ਼ਰ ਬਣਿਆ ਹੋਇਆ, ਉਹਦੇ ਕਰਕੇ ਸਾਡੀ ਜਿਹੜੀ ਮਜਬੂਰੀ ਆ ਕਿ ਆਪਾਂ ਪੰਜਾਬ ਸਰਕਾਰ ਤੇ ਜਿਹੜਾ ਬਿਜਲੀ ਬੋਰਡ ਦੇ ਖਿਲਾਫ ਇਹ ਸਾਡਾ ਸੰਘਰਸ਼ ਵਿੱਢਣਾ ਪਿਆ। ਔਰ ਅਸੀਂ ਪੰਜਾਬ ਸਰਕਾਰ ਨੂੰ ਅੱਜ ਇਸ ਮਾਧਿਅਮ ਰਾਹੀਂ, ਤੁਹਾਡੇ ਰਾਹੀਂ ਆਪਾਂ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਤੋਂ ਜਲਦੀ ਪੰਜਾਬ ਸਰਕਾਰ ਅਤੇ ਬਿਜਲੀ ਬੋਰਡ ਦੀ ਮੈਨੇਜਮੈਂਟ ਵੱਲੋਂ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਨੂੰ ਮੀਟਿੰਗ ਦੇ ਕੇ ਕੋਈ ਪੁਖਤਾ ਜਿਹੜਾ ਹੱਲ ਇਸ ਸੰਬੰਧੀ ਨਾ ਕੀਤਾ ਗਿਆ ਤਾਂ ਸੰਘਰਸ਼ ਜਿਹੜਾ ਹੋਰ ਤਿੱਖਾ ਕੀਤਾ ਜਾਊਗਾ ਔਰ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਆਪਾਂ ਬਿਜਲੀ ਮੰਤਰੀ ਦੀ ਕੋਠੀ ਦਾ ਘਿਰਾਓ ਕਰਨਾ, ਉਹਦੇ ਵਾਸਤੇ ਸਰਕਾਰ ਤੇ ਬਿਜਲੀ ਮੰਤਰੀ ਤਿਆਰ ਰਹਿਣ। ਧੰਨਵਾਦ ਜੀ।
ਮੈਂ ਅੱਜ ਜੋ ਡਿਵੀਜ਼ਨ Mukerian ਦੇ ਵਿੱਚ ਪੈਨਸ਼ਨਰ ਫੈਡਰੇਸ਼ਨ ਜੁਆਇੰਟ ਫੋਰਮ ਦੇ ਸੱਦੇ ਤੇ ਅੱਜ ਵੱਡੀ ਵਿਸ਼ੇਸ਼ ਰੈਲੀ ਕੀਤੀ ਗਈ ਹੈ, ਉਹਦੇ ਵਿੱਚ ਮੈਂ ਦੱਸਣਾ ਚਾਹਾਂਗਾ ਕਿ ਪੰਜਾਬ ਸਰਕਾਰ ਜੋ ਕਿ ਮੁਲਾਜ਼ਮਾਂ ਨਾਲ ਸਮੇਂ-ਸਮੇਂ ਵਾਅਦੇ ਕਰਕੇ ਮੁੱਕਰ ਰਹੀ ਹੈ, ਉਹਦੇ ਖਿਲਾਫ ਅੱਜ ਲੋਕਾਂ ਵਿੱਚ ਦੇਖਦੇ ਜਨੂੰਨ ਨੂੰ ਬਹੁਤ ਵੱਡੀ ਭਾਰੀ ਰੈਲੀ ਕੀਤੀ ਗਈ ਹੈ, ਜਿਸ ਵਿੱਚ ਸਾਡੀਆਂ ਮੁੱਖ ਮੰਗਾਂ ਡੀਏ ਦੀ ਕਿਸ਼ਤ, ਜੋ ਕਿ ਸਾਡਾ ਹੱਕ ਹੈਗਾ, ਉਹ ਅੱਜ ਮੰਗ ਬਣ ਚੁੱਕੀ ਹੈ। ਉਹਦੇ ਵਿੱਚ ਨਵੀਂ ਭਰਤੀ ਕਰਨੀ, ਪਲੱਸ ਇਸ ਦੇ ਵਿੱਚ ਜੋ ਸਰਕਾਰ ਵੱਲੋਂ ਸਮਾਨ ਦਾ ਪ੍ਰਬੰਧ ਕਰਨਾ। ਇਸ ਦੇ ਨਾਲ ਹੀ ਮੈਂ ਇਹ ਗੱਲ ਦੱਸਣੀ ਚਾਹੁੰਦਾ ਕਿ 295/19 ਜੋ ਭਰਤੀ ਲਾਈਨਮੈਨ ਦੀ ਹੋਈ ਸੀ, ਉਹਦੇ ਵਿੱਚ ਵੀ ਬਹੁਤ ਸਾਰਾ ਲੰਮਾ ਸਮਾਂ ਉਹਨਾਂ ਨੂੰ ਸੰਤਾਪ ਹੰਢਾਉਣਾ ਪਿਆ। ਮੇਰੇ ਵੀਰ ਜਿਨ੍ਹਾਂ ਨੇ ਆਪਣਾ ਪ੍ਰੋਬੇਸ਼ਨਲ ਸਮਾਂ ਪੂਰਾ ਕਰ ਲਿਆ, ਉਹਨਾਂ ਨੂੰ ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ। ਮੈਂ ਇਸ ਮਾਧਿਅਮ ਰਾਹੀਂ ਇਹ ਵੀ ਮੰਗ ਕਰਦਾ, ਜੁਆਇੰਟ ਫੋਰਮ ਦੇ ਮਾਧਿਅਮ ਰਾਹੀਂ, ਮੁਲਾਜ਼ਮਾਂ ਦੇ ਮਾਧਿਅਮ ਰਾਹੀਂ ਮੈਂ ਇਹ ਮੰਗ ਕਰਦਾ ਕਿ ਤੁਰੰਤ ਉਹਨਾਂ ਦੀਆਂ ਜਿਹੜੀਆਂ ਤਨਖਾਹਾਂ ਰਿਲੀਜ਼ ਕੀਤਾ ਜਾਏ, ਜੋ ਕਿ ਉਹਨਾਂ ਦੀ ਸਰਟੀਫਿਕੇਟ ਦੀ ਕੋਈ ਬਣਦੀ ਚੈਕਿੰਗ ਹੈ, ਜੋ ਵੀ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਹੈ, ਮੈਨੇਜਮੈਂਟ ਦੀ ਬਣਦੀ ਹੈ, ਉਹ ਆਪਣੀ ਪੂਰੀ ਕਰਕੇ ਉਹਨਾਂ ਨੂੰ ਤੁਰੰਤ ਤਨਖਾਹਾਂ ਰਿਲੀਜ਼ ਕਰੇ। ਮੈਂ ਇਹ ਬੇਨਤੀ ਕਰਨਾ ਚਾਹੁੰਦਾ ਵੀ ਇਹ ਸਰਕਾਰ ਨੂੰ, ਜੋ ਬਾਰ-ਬਾਰ ਸਾਡੇ ਨਾਲ ਭਗਵੰਤ ਮਾਨ ਸਰਕਾਰ ਮੀਟਿੰਗ ਦੇ ਕੇ ਮੁੱਕਰ ਰਹੀ ਹੈ, ਇਹ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀ ਹੈ। ਜੇਕਰ ਮੁਲਾਜ਼ਮਾਂ ਦਾ ਸੰਘਰਸ਼ ਇਹਨਾਂ ਨੇ ਰੋਕਣਾ ਚਾਹੁੰਦੇ ਆ, ਤਾਂ ਇਹਨਾਂ ਨੂੰ ਜੋ ਮੁਲਾਜ਼ਮਾਂ ਦੀਆਂ ਹੱਕੀ ਤੇ ਜਾਇਜ਼ ਮੰਗਾਂ, ਉਹਨੂੰ ਮੰਨ ਕੇ ਇਹ ਸਾਨੂੰ ਜਿਹੜੀ ਹੈ ਸਮੇਂ ਸਿਰ ਮੀਟਿੰਗ ਦੇ ਕੇ ਉਹਦਾ ਹੱਲ ਕੀਤਾ ਜਾਏ, ਨਹੀਂ ਤਾਂ ਸੰਘਰਸ਼ ਨੂੰ ਹੋਰ ਵੀ ਤਿੱਖਾ ਕੀਤਾ ਜਾਏਗਾ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਮੈਨੇਜਮੈਂਟ ਦੀ ਤੇ ਸਰਕਾਰ ਦੀ ਜ਼ਿੰਮੇਵਾਰੀ ਹੋਵੇਗੀ, ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਨੁਕਸਾਨ ਜਾਂ ਕੋਈ ਕਿਸੇ ਕਿਸਮ ਦੀ ਖਪਤਕਾਰਾਂ ਨੂੰ ਪਰੇਸ਼ਾਨੀ ਆਉਂਦੀ ਹੈ, ਉਹ ਲਈ ਸਾਰੀ ਸਾਰਾ ਜ਼ਿੰਮੇਵਾਰੀ ਮੈਨੇਜਮੈਂਟ ਦੀ, ਸਰਕਾਰ ਦੀ ਹੋਵੇਗੀ।